ਇਹ ਵੀ ਮਿੱਤਰੋ, ਅੱਠ ਸੌ ਪਚਵੰਜਾ ਦਾ ਸੌਦਾ ਦਿਖਾਉਣ ਲੱਗਿਆ ਤੁਹਾਨੂੰ, ਲਾਈਵ ਸੌਦਾ।
ਆਲਾ ਮੇਰੀ ਗੱਲ
ਦੱਸੀ ਚੱਲੋ ਕਰਾ ਕਮੈਂਟ ਕਰਕੇ ਭਰਾ। ਕੋਈ ਅਗਲਾ ਕਹਿੰਦਾ ਤੁਹਾਨੂੰ ਨੰਬਰ ਦੇਵਾਂਗੇ, ਅਗਲਾ ਕਹਿੰਦਾ ਕਿ ਉਹ ਮਿਲੇ ਹੋਏ ਆ, ਜੇ ਆ ਉਹ ਹੈ, ਕੋਈ ਮਿਲੇ ਨਹੀਂ, ਕੁਛ ਨਹੀਂ।
ਕਿੰਨੇ ਦਾ ਫਿਰ?
ਸਵੇਰ ਦੇ ਲਈ ਜਾਂਦੇ। ਸ- ਅ- ਆਪਣਾ ਬਾਈ।
ਹਾਂ, ਇਹ ਤੋਂ ਬਾਅਦ ਰੁਪਿਆ ਨਾ ਪਾਈ। ਹਾਂ, ਦੱਸ।
ਕਿੱਦੋਂ ਵੱਧ?
ਤੀਹ ਤੋਂ।
ਆਵੇ ਮੈਂ
ਸੈਂਤੀ ਹਜ਼ਾਰ ਦਾ ਭਰੋ ਜੀ, ਭਰੋ।
ਨਹੀਂ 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 ਯਾਰ,
ਫਿਰ ਫਿਰ ਯਾਰ ਹੁਣ
ਤਿੰਨ ਲੱਖ। ਮੈਂ ਮਿੰਟੂ, ਉਹ ਬਾਦਲ ਆ ਗਿਆ ਵੀ, ਸਿੱਧੀ ਗੱਲ ਆ, ਪੱਕਾ ਬੰਦਾ ਬਾਦਲ ਆ
ਕਿੰਨੇ ਦਾ?
ਬਹਿ ਜਾ ਕੋਈ ਨੀ ਬਾਈ, ਫੜ ਹੁਣ ਇੱਕ ਮਿੰਟ, ਫੜ ਮਾੜਾ ਜਾ।
ਉਰੇ ਆਈ ਬਾਈ। ਬਾਦਲ ਕਿੱਧਰ ਗਿਆ? ਤੂੰ ਐਵੇਂ ਕੱਜ ਕੱਜ ਨਾ ਕਰ ਵੀਰ ਬਣ ਕੇ, ਰਾਹ ਪਾ ਦੇ ਜੇ ਟਰੈਕਟਰ ਵੇਚਣਾ ਤਾਂ।
ਨਾ ਨਾ ਨਾ, ਰੁਪਿਆ ਲਾਉਂਦੇ ਨਹੀਂ ਪਾਈ ਜਾਓ।
ਬਾਈ ਉਰੇ ਨੇੜੇ ਤਾਂ ਆ ਜਾਓ ਯਾਰ। ਬਾਈ ਉਰੇ ਆ। ਕਿੱਧਰ ਗਿਆ? ਕਿੱਥੇ ਆ ਬਾਈ ਵਰਗੇ?
ਆ ਖਰਾ ਬਾਈ ਤਾਂ ਲੈਣਾ
ਕਿੱਥੇ ਆ ਦੂਜੇ ਤੇ ਨਾਲ ਦੇ ਕਿੱਥੇ ਆ?
ਉਹ ਬਾਦਲ ਸੀਗਾ ਸੀ।
ਦੇਖ ਆਪਾਂ ਐਵੇਂ ਮੱਥਾ ਮਾਰੀ ਜਾਈਏ, ਮਾੜਾ ਜਿਹਾ ਕੋਲੇ ਨੇੜੇ ਆ ਜਾਓ ਤੁਸੀਂ।
ਪਰ ਰਹਿਣ ਦੇ ਬਾਈ, ਇਹ ਤੋਂ ਬਾਅਦ ਚੱਲ ਲੈਂਦਾ ਨਹੀਂ ਬੰਦਾ, ਉਹ ਬੰਦਾ ਲੈਣ ਵਾਲਾ
ਹੈਂ, ਮੇਰੀ ਗੱਲ ਤਾਂ ਹੋਈ ਵੇ, ਉਰੇ ਨੇੜੇ ਤਾਂ ਆ ਜਾਓ ਨਾ ਤੁਸੀਂ।
ਉਹੀ ਆ ਉਹਦੇ ਨੇੜੇ ਲੈਣ ਵਾਲਾ ਉਹੀ ਉਹੀ ਆ ਲੈਣ ਵਾਲਾ, ਉਹਨੂੰ ਪੁੱਛ ਲਾ,
ਹਾਂ, ਚਾਲੀ ਹਜ਼ਾਰ ਤੱਕ ਤਾਂ ਮੈਂ ਮੱਥਾ ਮਾਰਦਾ, ਬਾਕੀ ਉਰੇ ਕੋਲੇ ਆ ਜਾ ਫਿਰ, ਕੋਲੇ ਤਾਂ ਤੁਸੀਂ ਆ ਜਾਓ ਨਾ, ਕੋਲੇ ਆਓ, ਨੇੜੇ ਆਓ ਤੁਸੀਂ।
ਉਹਨੂੰ ਭੇਜ, ਉਹ ਜਾ, ਉਹ ਬੰਦਾ ਲੈਣ ਵਾਲਾ ਉਹਨੂੰ।
ਆਹ ਟਰੈਕਟਰ ਦਾ ਸੌਦਾ ਹੋਣ ਲੱਗਿਆ, ਦੋ ਹਜ਼ਾਰ ਗਿਆਰਾਂ ਮਾਡਲ ਦਾ, ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਲਿਖਿਆ ਸੀਗਾ। ਦੱਸਿਓ ਕਰਾਂ ਵੀ ਕਿਵੇਂ ਕੁਛ ਆ ਵਿੱਚ। ਬਾਈ ਕਮੈਂਟ ਕਰੀ ਜਾਂਦੇ ਵੀ ਮੇਰੇ ਰਲੇ ਮਿਲੇ ਆ। ਭਰਾਵੋ, ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਸਾਰਿਆਂ ਦੇ ਨੰਬਰ ਦੇਵਾਂਗੇ, ਪੁੱਛ ਲਿਓ ਤੁਸੀਂ ਵੀ ਰਲੇ ਆ ਕਿ ਸਿੱਧੇ ਕਿ ਸੌਦਾ ਕਿਵੇਂ ਹੁੰਦਾ ਹੈਗਾ। ਆ ਉਰੇ ਮਿੰਟੂ, ਉਰੇ ਕੋਲੇ ਆ ਜਾ ਭਰਾ, ਆਇਆ ਕੋਲੇ ਆ ਜਾ।
ਲਿਖਾ ਦੇ ਯਾਰ, ਆ ਲੈ।
ਸਤਿ ਸ਼੍ਰੀ ਅਕਾਲ ਬਾਈ। ਆਇਆ ਕੋਲੇ ਆ ਜਾ ਬਾਈ, ਨੇੜੇ ਆ ਜਾਓ।
ਉਹ ਗੁਰਪ੍ਰੀਤ ਓਏ, ਉਹ ਗੁਰਪ੍ਰੀਤ ਆ ਜਾ, ਨਹੀਂ ਆਪਣਾ ਬਾਈ।
ਲੈ ਸਤਨਾਮ, ਦਿਲੋਂ ਸੌਦਾ ਲਿਖੀ ਹੁਣ ਰਾਜੂ ਕਹਿੰਦਾ
ਮੈਂ ਤਾਂ ਦਿਲੋਂ ਹੀ ਸਿੱਧੇ ਲਿਖੂ ਲਿਖੂ ਤਾਂ ਹੱਥ ਨਾਲ ਹੀ।
ਨਾ ਨਾ, ਦਿਲੋਂ ਲਿਖੀ ਨਾ। ਮਿੰਟੂ ਰਾਹ ਦੇ ਦੇ।
ਰਾਹ ਮੈਂ ਤਾਂ ਦੇਤਾ ਸੀ ਤੁਹਾਨੂੰ ਬਹੁਤ ਫੇਰ
ਕਰੋ ਕਰੋ ਸਟਾਰਟ ਜੀ।
ਦਿੱਤਾ ਨਹੀਂ ਰਾਹ, ਨਹੀਂ ਦਿੱਤਾ
ਰਾਹ ਦੇ
ਲਿਖੇ ਨਿਬੇੜ ਦੇ ਗੱਲ।
ਰਾਹ, ਦਿੱਤਾ ਨਹੀਂ।
ਹਾਂ ਨਾ ਦਾ ਫੈਸਲਾ ਯਾਰ, ਹਾਂ ਨਾ ਦਾ ਫੈਸਲਾ ਹੈ।
ਹਾਂ ਨਾ ਹੀ ਆ ਬਸ, ਚਾਹੇ ਇਹਨੂੰ ਕੀ ਕਹਿਣਾ ਸਾਈ
ਹਾਂ, ਇੱਕ ਮਿੰਟ ਗੱਲ ਸੁਣ,
ਅਸੀਂ ਤੇ
ਫੜਾ ਦੇ ਚਾਹੇ।
ਇੱਕ ਮਿੰਟ ਪ- ਪਹਿਲੇ ਇੱਕ ਮਿੰਟ ਚੁੱਪ ਕਰ ਜਾ। ਕਿੰਨੇ ਦਾ ਫਿਰ ਤੂੰ ਦੱਸ ਕੀ ਕਿਹਾ?
ਪੈਂਹਠ ਹਜ਼ਾਰ ਦਾ ਲੈ
ਆ ਲੈ ਆ ਲੈ, ਦੋ ਘੱਟ ਚਾਲੀ ਦਾ ਸੌਦਾ ਲੈ
ਪੂਰੇ ਚਾਲੀ ਦਾ ਹੋ ਗਿਆ ਯਾਰ, ਜੇ ਲੈਣਾ ਲੈ ਲੈਣਾ, ਨਹੀਂ ਤੂੰ ਨਹੀਂ ਮਰਜ਼ੀ ਲੈ।
ਲਿਖ ਦੇ, ਲਿਖ ਦੇ, ਤਿੰਨ ਲੱਖ ਲਿਖ, ਲਿਖ ਲੈ।
ਬਹਿ ਜਾ ਨਾ, ਚੁੱਪ ਕਰ ਜਾ, ਚੱਲ ਲਿਖ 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 ਲਿਖ, ਪੂਰੇ ਚਾਲੀ ਦਾ ਲੈ, ਚੁੱਪ ਕਰ ਜਾ ਹੁਣ, ਜੇ ਤਾਂ ਲਿਖਾਉਣਾ ਐਵੇਂ ਕਰੀ ਜਾਂਦਾ ਫਿਰ।
ਨਾ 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 ਨਾ, ਲਿਖ ਦੇ, ਲਿਖ ਦੇ, ਲਿਖ ਦੇ ਹੁਣ। ਉਹ ਲਿਖ ਦੇ ਬਾਪੂ, ਲਿਖ ਦੇ, ਲਿਖ ਦੇ ਨਾ।
ਹੁਣ ਹੁਣ ਕੀ ਰਹਿ ਗਿਆ ਮਗਰ?
ਉਹ ਲਿਖ ਦੇ ਯਾਰ, ਉਹ ਲਿਖ ਦੇ ਬਾਈ।
ਆ ਲਿਖ ਦੇ ਬਸ ਬਸ ਲਿਖਿਆ ਗਿਆ, ਲਿਖਿਆ ਲਿ- ਇਹ ਆਓ ਲਿਖਿਆ ਗਿਆ ਬਸ, ਇਹ ਬਸ ਚੱਲ ਲਿਖਿਆ ਗਿਆ, ਬਸ ਬਸ ਲਿਖਿਆ ਗਿਆ ਹੀ
ਚਾਲੀ ਦਾ ਤਾਂ ਹੋਣਾ ਨਹੀਂ ਬਲਵਿੰਦਰ,
ਬਸ ਕੋਈ ਨਹੀਂ, ਬਸ ਠੀਕ ਹੈ, ਸਤਨਾਮ ਲਿਖ ਦੇ, ਲਿਖ ਦੇ, ਲਿਖ ਦੇ, ਲਿਖ ਦੇ।
ਲਿਖਿਆ ਗਿਆ, ਬਸ ਸਤਨਾਮ ਲਿਖ ਲਿਖ
ਤੂੰ ਲਿਖ ਦੇ ਉਧਰ ਕਦਾ ਤੇਰੇ ਹੱਥ ਹੀ ਨਹੀਂ ਲਿਖਣਾ, ਰੋਈ ਜਾਂਦੇ ਨੇ ਇਹ ਖੁਸ਼ ਹੁੰਦੇ।
ਲਿਖ ਦੇ
ਲਿਖ ਦੇ, ਲਿਖ ਦੇ, ਲਿਖ ਦੇ, ਲਿਖ ਦੇ, ਲਿਖ ਦੇ। ਓ ਮਿੰਟ ਮਿੰਟ ਮਿੰਟ
ਗਿਆਰਾਂ ਗਿਆਰਾਂ ਮਾਡਲ ਟਰੈਕਟਰ
ਕੋਈ ਨਹੀਂ ਕੋਈ ਨਹੀਂ, ਲਿਖ ਦੇ
ਓ ਮਿੰਟੂ ਮਿੰਟ।
ਗਾਹਕ ਪੈਸੇ ਨਹੀਂ ਲਾਉਂਦਾ, ਕੋਈ ਗੱਲ ਨਹੀਂ।
ਬਸ ਲਿਖੋ ਜੀ ਬਾਬੂ, ਠੀਕ ਆ ਹੁਣ ਬਸ ਆਪ ਹੀ ਲਿਖ ਲਿਖ ਮੰਟੂ, ਮੰਟੂ ਲਿਖ ਦੇ, ਮੰਟੂ ਲਿਖ
ਨਹੀਂ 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 ਮਿੰਟੂ, ਸਹੀ ਹੈ, ਸਹੀ ਹੈ, ਲਿਖ ਦੇ ਹੁਣ। ਉਹ ਤੇਰਾ ਲਿਖਣ ਦਾ ਲਾਲਚ ਹੀ ਲੈ ਜਾਂਦਾ।
ਚਲ ਐ ਕਰ, ਬਹਿ ਜਾ ਚੁੱਪ ਕਰਕੇ ਕੰਮ ਯਾਰ।
ਕੋਈ ਨਹੀਂ ਬਾਈ।
ਸੌਦਾ ਨਾ ਖਰਾਬ ਹੋ ਜੂਗੀ, ਹੋ ਜੂ।
ਉਹ ਨਹੀਂ ਫਿਰ ਆਏ ਆਪ ਖਰਾਬ ਕੋਈ ਤਾਂ ਰੋਜ਼ ਹੀ ਖਰਾਬ ਹੁੰਦੇ ਨੇ ਯਾਰ, ਖਰਾਬ ਬਸ ਹੁਣ ਨਾ ਮੱਥਾ ਮਾਰ, ਆਏ ਨਾ ਕਰੋ।
ਕੀ
ਤੁਹਾਡੇ ਟਰੈਕਟਰ ਹੈ ਤੁਹਾਡੇ ਹੀ ਹੁਣ ਤਾਂ ਬਸ।
ਪੰਜ ਸੌ ਰੁਪਿਆ ਕੱਟੂਗਾ ਰਸੀਦ ਦਾ ਮੈਂ ਸੋਥੋਂ, ਪੰਜ ਸੌ ਰੁਪਿਆ ਕੱਟੂਗਾ ਰਸੀਦ ਦਾ,
ਹੈ
ਕਿਵੇਂ
ਤੇ ਇੱਥੋਂ ਪੰਜ ਸੌ ਰੁਪਿਆ ਕੱਟੂਗਾ ਰਸੀਦ ਦਾ।
ਫੇਰ ਹੁਣ ਕੀ ਫਰਕ ਹੈ
ਪੰਜ ਸੌ ਨਹੀਂ ਮਿਲ ਜਾਏਗਾ?
ਹਾਂ,
ਕੀ ਫਰਕ ਹੈ ਹੁਣ?
ਇਹਨੂੰ ਕਿੰਨੇ ਦੇਗਾ?
ਪੰਜ ਸੌ ਇਹ ਤੋਂ ਲੈਣਾ, ਇਹਨੇ ਵੀ ਕਿਹਾ ਸੀ ਲਿਖ ਦੇ, ਇਹ ਤੋਂ ਤਾਂ ਪੰਜ ਹਜ਼ਾਰ ਹਜ਼ਾਰ
ਕੀ ਫਰਕ ਹੈ? ਉਹ ਮੰਨ ਜੋ, ਮੰਨ ਜੋ ਪੰਤਾਲੀ ਹਜ਼ਾਰ ਦਾ ਇਕਤਾਲੀ ਹਜ਼ਾਰ ਦਾ ਜੀ।
ਤੂੰ ਲਿਖ ਦੇ ਅੱਜ।
ਚਾਲੀ ਦਾ।
ਨਹੀਂ, ਚਲੋ ਕੋਈ ਨਹੀਂ, ਪਾਤਾ ਬਲਵਿੰਦਰ ਨੇ ਹਜ਼ਾਰ, ਕੋਈ ਕੋਈ ਨਹੀਂ ਹਜ਼ਾਰ।
ਆਈ ਤੁਹਾਡੇ ਕੱਢ ਦੇਣੇ, ਕੋਈ ਨਹੀਂ।
ਤੂੰ ਪੰਜ ਚੋਂ ਪੰਜ ਹਜ਼ਾਰ ਚੋਂ ਘੱਟ ਦੇ ਦੀ ਹਜ਼ਾਰ ਲਿਖ ਦੇ ਬਾਪੂ।
ਭਾਈ ਤਾਂ ਮੰਨੇ ਮਾੜਾ ਨਿਮੇੜੀ ਨਿਮੇੜ ਯਾਰ, ਗੱਲ ਤਾਂ ਸੁਣ ਲਾ ਇੱਕ
ਮੈਂ ਲਿਖਿਆ ਕਿਵੇਂ ਆ
ਇੱਕ ਇੱਕ ਮਿੰਟ ਬਾਅਦ ਇੱਧਰ ਗੱਲ ਸੁਣੋ।
ਬਾਈ? ਆ ਜਾ ਮਿੰਟੂ, ਬੈਠ ਬਾਈ। ਸੌਦਾ ਹੋ ਗਿਆ, ਵਧਾਈਆਂ ਤੁਹਾਨੂੰ। ਆ ਜਾ ਕਰਾਂ, ਮੈਂ ਆਪਦੀ ਵੀਡੀਓ ਪੂਰੀ ਕਰ।
ਸਾਡੇ ਬੰਦੇ ਲੜਾ ਤਾ ਸਾਲੇ, ਵਧਾਈਆਂ ਦੇ।
ਬੰਦੇ ਲੜਾਤੇ ਸੀ।
ਸਾਡਾ ਬੰਦਾ ਗੁੱਸੇ ਹੋ ਕਰਾਤਾ ਤੂੰ।
ਆ ਜਾ ਹੁਣ ਓਏ।
ਮਿੰਟੂ ਬਾਈ, ਕੁਰਸੀ ਛੱਡ ਦੇ ਫਿਰ ਇਹਨੂੰ। ਉਹ ਕੁਰਸੀ ਛੱਡ ਦੇ ਫਿਰ ਇਹਨੂੰ, ਕੁਰਸੀ ਛੱਡ ਦੇ।
ਤੂੰ ਇਹਨੂੰ ਕੀ ਆ ਕੇ ਉਧਰ ਕੀ ਹੋਈ ਜਾਂਦਾ?
ਬਾਈ ਜਾ, ਬਾਈ ਜਾ ਬਾਈ, ਕੁਰਸੀ ਲਿਆ ਦੀ ਆ ਬਾਈ। ਉਹ ਜੇ ਇਹਦੀ ਕਾਪੀ ਦੇ, ਕਾਪੀ ਕਾਪੀ ਕਿੱਥੇ ਆ?
ਆ ਪਈ ਹੈ ਕਾਪੀ ਦੇ।
ਕਾਪੀ ਕਦੋਂ ਆ? ਇਹਦਾ ਆਧਾਰ ਕਾਰਡ ਆਇਆ
ਕਾਪੀ ਵੀ ਦਿੱਤੀ ਸੀ ਯਾਰ, ਕਾਪੀ ਕਿੱਥੇ ਆ?
ਇਹ ਸਾਈ ਵਾਲੇ ਨੋਟ ਵਿੱਚ ਪਾ ਲਾ, ਸਾਈ ਵਾਲਾ ਨੋਟ ਤੁਹਾਡਾ ਵਿੱਚ ਆ ਗਿਆ ਜੀ, ਮੁੜ ਕੇ ਮਗਰੋਂ ਆਖੋਗੇ।
ਇਹ ਲਾਈਨ ਵਾਲੇ ਦਾ ਨਾ। ਠੀਕ ਹੈ, ਸਹੀ ਹੈ।
ਬਸ ਬਸ ਬਸ,
ਬਿੰਦਰ ਸਿੰਘ ਆ ਜੀ,
ਚੱਲ ਇਹਨੂੰ ਬੰਦ ਕਰ ਲਾ ਹੁਣ, ਬਥੇਰਾ ਹੋ ਗਿਆ, ਬਣ ਗਿਆ ਬਹੁਤ ਕੁਛ।
ਦਿਓ ਜੀ ਤਿੰਨ ਹਜ਼ਾਰ ਹੋਰ।
ਸਨ ਆਫ ਬਜ਼ੁਰਗਾਂ ਦਾ ਕੀ ਨਾਂ ਹੈ? ਬਲਬੀਰ ਸਿੰਘ,
ਪਾ ਗਿਆ ਆਪਦੇ ਨਾਲ।
ਪਿੰਡ
ਉਹ ਚੰਗੀ ਚੀਜ਼ ਤੇ ਯਾਰ ਖੰਡ ਲੱਗ ਜਾਂਦਾ ਤੇ ਐਡੀ ਨਹੀਂ ਗੱਲ ਹੁੰਦੀ।
ਖਾਰਾ,
ਚੀਜ਼ ਟਰੈਕਟਰ ਬਹੁਤ ਚੰਗਾ ਹੈਗਾ, ਲਾਂਭਾ ਨਹੀਂ ਆਉਂਦਾ।
ਖਾਰਾ ਮਾਨਸਾ ਵਾਲਾ ਹੈਗਾ। ਹੁਣ ਤਾਂ ਹੁਣ ਤਾਂ ਖੁਸ਼ ਹੋ ਨਾ? ਨਾ ਜਿਹੜੀ ਗੱਲ ਹੋਈ ਆ ਉਹ ਤਾਂ ਕਮਿਸ਼ਨ ਤਾਂ ਉਹੀ ਲੱਗੂਗਾ। ਹੁਣ ਖੁਸ਼ ਹੋ ਨਾ ਤੁਸੀਂ? ਸੌਦਾ ਤਾਂ ਸਹੀ ਹੈ। ਖੁਸ਼ ਹਾਂ ਅਸੀਂ ਤਾਂ।
ਲੈ ਬਾਬਾ ਭਰ ਭਰ, ਹੁਣ ਬੰਦ ਕਰ ਲੈ ਇਹਨੂੰ, ਬਹੁਤ ਹੋ ਗਿਆ ਬਸ।
ਵਧਾਈਆਂ ਤੈਨੂੰ। ਆਹ ਵੇਖ ਗਿਆ ਬਾਈ, ਰਸੀਦ ਦੀ ਪਾਤੀ ਫੋਟੋ। ਜੇ ਕਿਸੇ ਨੇ ਬਾਈ ਨੇ ਕੋਈ ਸ਼ੱਕ ਕੱਢਣਾ ਤਾਂ ਆਰਾਮ ਨਾਲ ਦੇਖ ਲਓ।
ਕਿੰਨਾ ਸੀ ਬਾਬਾ?
ਆਹ ਫੋਨ ਨੰਬਰ ਹੈ ਖਰੀਦਦਾਰ ਦਾ ਵੀ, ਵੇਚਣ ਵਾਲੇ ਦਾ ਵੀ ਤੇ ਜ਼ਿੰਮੇਵਾਰੀ ਵਾਲੇ ਦਾ ਵੀ। ਬਾਈ ਵਿੱਚ ਕਹਿੰਦੇ ਸੀ ਕਿ ਵੀ ਇਹ ਤਾਂ ਫੇਕ ਹੈ ਜੀ, ਜੇ ਹੈ। ਦਿਖਾਉਣੇ ਤੁਹਾਨੂੰ ਟਰੈਕਟਰ ਜਿਹੜਾ ਵਿਕਿਆ। ਆ ਜਾਓ, ਵੀਡੀਓ ਨਾਲ ਬਣੇ ਰਹੋ ਕਰਾਂ। ਆ ਜਾਓ ਬਾਈ, ਲੈ ਲਓ ਚਾਬੀ ਚੁੱਬੀ, ਦਿਖਾਉਣੇ ਤੁਹਾਨੂੰ ਟਰੈਕਟਰ। ਖਾਲਸਾ ਜੀ, ਕਿਵੇਂ ਹੋ? ਸੌਦਾ ਕਿਵੇਂ ਹੋ ਗਿਆ?
ਵਧੀਆ ਹੋ ਗਿਆ।
ਠੀਕ ਹੈ। ਤੁਸੀਂ ਆਸੇ ਪਾਸੇ ਜੇ ਫਿਰਦੇ ਹੋ?
ਇੱਥੇ ਹੀ ਤੁਰੇ ਫਿਰਦਾ ਬਈ।
ਅੱਛਾ, ਕਿ ਕੋਈ ਸਮਾਨ ਸਮੂਨ ਲੱਭਦੇ ਸੀ?
ਨਾ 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 ਨਾ।
ਅੱਛਾ, ਆਹ ਟਰੈਕਟਰ ਵੇਚ ਗਿਆ ਬਾਈ ਤਿੰਨ ਲੱਖ ਤੇ ਇਕਤਾਲੀ ਹਜ਼ਾਰ ਦਾ, ਦੋ ਹਜ਼ਾਰ ਗਿਆਰਾਂ ਮਾਡਲ। ਭਰਾਵੋ, ਮੰਡੀ ਦੀ ਰੌਣਕ ਪੂਰੀ ਫੁੱਲ, ਵਧੀਆ ਵਧੀਆ ਸੌਦੇ ਹੋਏ ਅੱਜ। ਐਵੇਂ ਕਹਿ ਦਈਏ, ਸਾਰੇ ਭਰਾਵਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਫੇਰ ਕਰਦੇ ਆਂ ਵੀ ਟਰੈਕਟਰ ਖਰੀਦਣ ਸੰਬੰਧੀ, ਟਰੈਕਟਰ ਵੇਚਣ ਸੰਬੰਧੀ ਮੰਡੀ 'ਚ ਆਇਆ ਕਰੋ। ਆ ਖਾਰੇ ਬੰਦਿਆਂ ਦੇ ਬਾਈ ਉਹਨਾਂ ਨੇ ਲਿਆ ਹੈਗਾ ਟਰੈਕਟਰ। ਤੁਹਾਨੂੰ ਫੋਨ ਨੰਬਰ ਆਪਾਂ ਰਸੀਦ ਦੀ ਪਾਤੀ ਹੈ, ਫੋਟੋ ਕਾਪੀ, ਸਿੱਧਾ ਜੇ ਬੇਸ਼ੱਕ ਜਾ ਕੇ ਪੁੱਛ ਲਿਓ। ਮੰਡੀ ਦੀ ਰੌਣਕ ਫੁੱਲ ਹੈ, ਆਇਆ ਕਰੋ। ਸੌਦਾ ਚੰਗਾ ਲੱਗਿਆ ਤਾਂ ਦੱਸਿਓ ਵੀ ਮਹਿੰਗਾ ਹੋਇਆ ਕਿ ਸਸਤਾ ਹੋਇਆ। ਚੰਗਾ ਲੱਗਿਆ ਤਾਂ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ। ਧੰਨਵਾਦ ਹੈ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।